ਰੱਬਾ, ਮੇਰੇ ਨਿੱਕੇ ਪੁੱਤ ਨੂੰ ਪੁੱਤ ਦੇ ਦੇ, ਮੈਂ ਵੀ ਕਿਤੇ ਪੋਤਰਾ ਖਡਾ ਲਾਂ, ਮੇਰੇ ਪੁੱਤਾਂ ਦੇ ਨਾਲ ਮੇਰਾ ਮੋਹ ਬੜਾ ਵਾ। ਰੱਬਾ, ਮੇਰੇ ਵੱਡੇ ਪੁੱਤ ਨੂੰ ਵੀ ਕਿਤੇ ਪੁੱਤ ਦੇ ਦਿੰਦਾ। ਆ ਵੱਡੀ ਪਤਾ ਨਹੀਂ ਕਿੱਥੋਂ ਪੁੱਠੇ ਪੈਰਾਂ ਵਾਲੀ ਆ ਗਈ ਆ, ਇਹਨੇ ਕੋਈ ਮੈਨੂੰ ਵਾਰਸ ਹੀ ਨਹੀਂ ਦਿੱਤਾ।
ਦਰਦ ਜਿਹੀ ਹੋਣ ਡਈ ਆ, ਮੰਮੀ ਨੂੰ ਦੱਸਾਂ, ਮਹਾਰਾਜ ਸੋਹਣਾ ਸੋਹਣਾ ਟਾਈਮ ਲਿਆਵੀਂ। ਮੰਮੀ, ਮੇਰੇ ਦਰਦ ਜਿਹੀ ਹੋਣ ਡਈ ਆ।
ਪੁੱਤ, ਹੁਣ ਤੇ ਘਰ ਵੀ ਨਹੀਂ ਕੋਈ ਹੈਗਾ।
ਤੇ ਫੇਰ ਹੁਣ ਕੀ ਕਰੀਏ?
ਮਹਾਰਾਜ ਚੰਗਾ ਚੰਗਾ ਟਾਈਮ ਲਿਆਵੇ, ਵਾਹਿਗੁਰੂ ਸੱਚੇ ਪਾਤਸ਼ਾਹ। ਚੱਲ ਕੋਈ ਨਹੀਂ, ਮੈਂ ਸਰਬਜੀਤ ਨੂੰ ਆਵਾਜ਼ ਮਾਰ ਲੈਨੀ।
ਆਹੋ, ਚਲੋ ਇਦਾਂ ਹੀ ਕਰ ਲਓ।
ਆਹੋ, ਉਹਨੂੰ ਆਵਾਜ਼ ਮਾਰ ਲੈਨੇ ਆਪਾਂ।
ਠੀਕ ਆ।
ਘਰ ਤੇ ਹੁਣ ਕੋਈ ਵੀ ਨਹੀਂ ਹੈਗਾ ਬੰਦਾ।
ਹਾਂਜੀ।
ਚੱਲ ਕੋਈ ਨਹੀਂ, ਆਪਾਂ ਉਹਨੂੰ ਆਵਾਜ਼ ਮਾਰ ਲੈਨੇ।
ਠੀਕ ਆ। ਦੀਦੀ ਨੂੰ ਨਾ ਆਵਾਜ਼ ਮਾਰਦਾਂ?
ਨਾ, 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 ਨਾ ਧੀਏ, ਇਹ ਨਾ ਗੱਲ ਕਵੀਂ, ਉਹਨੂੰ ਨੀ ਮੱਥੇ ਆਪਾਂ ਲਾਉਣਾ, ਉਹਦੇ ਕੋਲ ਤੂੰ ਸੁੰਦਕ ਵੀ ਨਹੀਂ ਕੱਢਣੀ ਵੀ ਮੈਨੂੰ ਪੀੜਾਂ ਛਿੜੀਆਂ ਵਾ। ਠੀਕ ਹੈ ਨਾ?
ਠੀਕ ਹੈ।
ਉਹ ਤੇ ਪਤਾ ਨਹੀਂ ਕਿੱਥੋਂ ਬਲੱਛਣੀ ਆ ਗਈ ਪੈਰਾਂ ਵਾਲੀ, ਪੁੱਠਿਆਂ ਵਾਲੀ, ਉਹਨੂੰ ਨੀ ਆਪਾਂ ਤੇਰੇ ਮੱਥੇ ਲਾਉਣਾ।
ਠੀਕ ਆ।
ਮਹਾਰਾਜ ਚੰਗਾ ਚੰਗਾ ਟਾਈਮ ਲਿਆਵੇ ਤੇਰੇ ਘਰ।
ਚੰਗਾ।
ਚੱਲ ਆਪਾਂ ਸਰਬਜੀਤ ਨੂੰ ਫੋਨ ਲਾ ਲੈਨੇ।
ਹੈਲੋ।
ਹੈਲੋ ਸਰਬਜੀਤ, ਘਰੇ ਹੀ ਆ?
ਹਾਂਜੀ ਚਾਚੀ ਜੀ, ਘਰੇ ਹੀ ਆ।
ਉਹ ਨਾ ਪ੍ਰੀਤੀ ਢਿੱਲੀ ਹੋਈ ਸੀ ਤੇ ਘਰ ਤੇ ਕੋਈ ਬੰਦਾ ਵੀ ਨਹੀਂ ਹੈਗਾ, ਤੇ ਤੁਸੀਂ ਜੇ ਘਰੇ ਹੀ ਤੇ ਮੈਨੂੰ ਦੱਸ ਦਿਓ।
ਹਾਂ, ਮੈਂ ਤਾਂ ਘਰੇ ਹੀ ਹਾਂ।
ਚੱਲ ਠੀਕ ਆ, ਆ ਜਾ ਫਿਰ ਤੂੰ ਇੱਧਰ ਨੂੰ।
ਆ ਗਈ ਚਾਚੀ ਜੀ, ਬਸ ਮੈਂ ਆ ਗਈ।
ਹਾਂ।
ਆ ਗਈ, ਆ ਗਈ।
ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਮੇਰੀ ਗਰੀਬਣੀ ਦੀ ਨਾ ਲਾਜ ਪੱਤ ਰੱਖ ਲਈਂ, ਮੇਰੇ ਪੁੱਤ ਵੀ ਨਹੀਂ ਘਰ ਹੈਗੇ। ਸੱਚਾ ਪਾਤਸ਼ਾਹ, ਤੂੰ ਹੀ ਮੇਰੀ ਗਰੀਬਣੀ ਦੀ ਸੁਣਨੀ ਓ, ਤੂੰ ਹੀ ਝੋਲੀਆਂ ਭਰਨੀਆਂ ਈ। ਕੁਲਵਿੰਦਰ।
ਹਾਂਜੀ ਮੰਮੀ।
ਮੇਰੀ ਸੁਣ ਲੈ ਗੱਲ, ਤੂੰ ਓਨਾ ਚਿਰ ਪ੍ਰੀਤੀ ਦੇ ਮੱਥੇ ਨਹੀਂ ਲੱਗਣਾ ਜਿੰਨਾ ਚਿਰ ਮੈਂ ਉਹਨੂੰ ਬਾਹਰ ਨਾ ਲਿਆਂਦਾ। ਇਹ ਰਸੋਈ ਚੋਂ ਬਾਹਰ ਭਾਵੇਂ ਚੱਲ ਜਾ, ਕਮਰਿਆਂ 'ਚ ਨਹੀਂ ਤੂੰ ਵੜਨਾ, ਉਹਦੇ ਮੱਥੇ ਨਹੀਂ ਤੂੰ ਲੱਗਣਾ, ਨਾ ਤੈਨੂੰ ਮੈਂ ਮੱਥੇ ਲੱਗਣਾ ਚਾਹੁੰਦੀ ਆ, ਠੀਕ ਹੈ ਨਾ? ਤੂੰ ਨਹੀਂ ਉਹਦੇ ਮੱਥੇ ਲੱਗਣਾ ਚਾਹੁੰਦੀ।
ਠੀਕ ਮੰਮੀ।
ਚਾਚੀ ਜੀ, ਵਧਾਈਆਂ ਹੋਣ, ਕਾਕਾ ਹੋਇਆ।
ਸ਼ੁਕਰ, ਸ਼ੁਕਰ ਪ੍ਰਮਾਤਮਾ ਦਾ, ਸ਼ੁਕਰ ਰੱਬਾ, ਸ਼ੁਕਰ ਕਿਤੇ ਤੂੰ ਵੀ ਸਾਡੀ ਸੁਣੀ ਆ। ਤੁਸੀਂ
ਚਾਚੀ ਜੀ, ਕਾਕੇ ਦੀ ਤਾਈ ਕਿੱਥੇ ਆ? ਮੈਂ ਉਹਨੂੰ ਵਧਾਈ।
ਵਾਹਿਗੁਰੂ ਆਖ ਧੀਏ, ਉਹਨੂੰ ਨਾ ਕਿਤੇ ਕੰਨ ਆਵਾਜ਼ ਪਾ ਦੀਂ, ਉਹਨੂੰ ਨੀ ਮੱਥੇ ਲਾਉਣਾ ਮੈਂ ਬਲੱਛਣੀ ਨੂੰ, ਕਾਲੇ ਮੂੰਹ ਵਾਲੀ ਨੂੰ। ਉਹਦਾ ਨਾ ਕਿਤੇ ਨਾਂ ਲੈ ਲਈਂ ਤੂੰ।
ਚਲੋ ਵੀ ਕਾਕੇ ਦੀ ਤਾਈ ਆ, ਫਿਰ ਕੀ ਆ, ਉਹਨੂੰ ਵਧਾਈ ਦਈਏ।
ਨਾ, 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 ਉਹਦੇ ਕੋਲ ਕਿਤੇ ਨਾਂ ਨਾ ਲੈ ਲਈਂ, ਉਹਨੂੰ ਮੈਂ ਮੱਥੇ ਨਹੀਂ ਲਾਉਣਾ ਇਹਦੇ। ਕਾਕੇ ਦੀ ਤਾਈ ਆ ਉਹ ਜਿਹੜੀ। ਸਰਬਜੀਤ।
ਹਾਂਜੀ।
ਪ੍ਰੀਤੀ ਠੀਕ ਆ?
ਹਾਂਜੀ ਚਾਚੀ ਜੀ, ਠੀਕ ਆ।
ਉਹਦਾ ਟੀਕੇ ਟਾਕੇ ਦੀ ਤੇ ਨਹੀਂ ਲੋੜ?
ਚਾਚੀ ਜੀ, ਮੈਂ ਟੀਕੇ ਪ੍ਰੀਤੀ ਨੂੰ ਵੀ ਲਾਤੇ ਆ, ਮੈਂ ਕਾਕੇ ਨੂੰ ਵੀ ਲਾਤੇ ਆ, ਕੋਈ ਏਡੀ ਪਰਵਾਹ ਨਹੀਂ ਕਰਨੀ।
ਚੱਲ ਠੀਕ ਆ ਫਿਰ।
ਹਾਂ, ਠੀਕ ਠਾਕ, ਵਧੀਆ।
ਉਸ ਤਰ੍ਹਾਂ ਖੁਸ਼ ਆ ਨਾ?
ਹਾਂ, ਬਹੁਤ ਜ਼ਿਆਦੀ, ਤੇ ਉਹਨੂੰ ਤੇ ਚਾਅ ਹੀ ਬੜਾ।
ਤਾਈ ਕੋਲ ਨਾ ਨਾਂ ਕਿਤੇ ਲੈ ਲਈਂ, ਕਾਕਾ ਆਇਆ ਵਾ।
ਦੱਸ, ਤਾਈ ਆ, ਫਿਰ ਕੀ, ਉਹਨੂੰ ਵਧਾਈ ਦੇ ਦਾਂਗੇ।
ਤੂੰ ਵਾਹਿਗੁਰੂ ਆਖ, ਉਹ ਤਾਂ ਪੁੱਠੇ ਪੈਰਾਂ ਵਾਲੀ ਆ, ਇਹਨੇ ਸਾਡੇ ਘਰ ਦੀ ਜੜ ਲਾਤੀ ਆ ਪ੍ਰੀਤੀ ਨੇ ਤੇ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ ਮੰਨੂ, ਕੀ ਹਾਲ ਆ?
ਵਧੀਆ, ਤੁਸੀਂ ਦੱਸੋ ਕਿਵੇਂ?
ਹਾਂ, ਠੀਕ, ਵਧੀਆ, ਵਧੀਆ। ਤੈਨੂੰ ਪਤਾ ਲੱਗਾ, ਫੋਨ ਕੀਤਾ ਮੰਮੀ ਹੁਣਾਂ ਨੇ ਕਿ ਨਹੀਂ?
ਨਹੀਂ, ਮੰਮੀ ਹੁਣਾਂ ਨੇ ਤੇ ਅਜੇ ਤੱਕ ਕੋਈ ਫੋਨ ਨਹੀਂ ਲਾਇਆ।
ਕਾਕਾ ਆਇਆ ਪ੍ਰੀਤੀ ਦੇ।
ਚਲੋ, ਵਧਾਈ ਹੋਵੇ ਤੁਹਾਨੂੰ।
ਹਾਂ,
ਹੋਰ ਭਾਬੀ ਕਿਵੇਂ ਆ?
ਭੂਆ ਬਣ ਗਈ ਤੂੰ। ਹਾਂ, ਠੀਕ ਠਾਕ ਆ। ਤੇ ਮੈਨੂੰ ਤੇ ਬਾਹਰ ਕੱਢਿਆ ਮੰਮੀ ਨੇ, ਮੈਨੂੰ ਤੇ ਕਹਿੰਦੀ ਬਸ ਰਸੋਈ 'ਚ ਕੰਮ ਕਰਨਾ, ਲੌਬੀ ਤੋਂ ਬਾਹਰ ਨਹੀਂ ਤੂੰ ਜਾਣਾ ਤੇ ਪ੍ਰੀਤੀ ਵਾਲੇ ਕਮਰੇ 'ਚ ਨਹੀਂ ਵੜਨਾ, ਨਾ ਮੈਨੂੰ ਕਾਕਾ ਵਿਖਾਇਆ ਹੀ ਆ। ਤੇ ਹਾਂ, ਮੈਨੂੰ ਲਾਗੇ ਹੀ ਨਹੀਂ ਜਾਣ ਦੇਣ ਡਏ। ਮੰਮੀ ਬੜੀਆਂ ਗੱਲਾਂ ਕਰੀ ਜਾਂਦੇ ਆ, ਇਹਦੇ 'ਚ ਮੇਰਾ ਕੀ ਕਸੂਰ ਆ?
ਕੋਈ ਨਾ, ਤੇ ਟੈਨਸ਼ਨ ਲਓ, ਮੈਂ ਵੀ ਥੋੜੇ ਦਿਨਾਂ ਨੂੰ ਆ ਜਾਣਾ ਵਾ, ਫਿਰ ਮੈਂ ਮੰਮੀ ਨਾਲ ਕਰਦੀ ਆਂ ਆਪੇ ਗੱਲ। ਇਹ ਅਨਪੜ੍ਹਤਾ ਨਹੀਂ ਇਹਨਾਂ ਨੇ ਛੱਡਣੀ।
ਅੱਛਾ, ਠੀਕ ਆ, ਤੂੰ ਆ ਜਾਵੀਂ। ਮੈਂ ਤਾਂ ਤੇਰੇ ਵੀਰ ਨੂੰ ਫੋਨ ਕੀਤਾ ਸੀ ਤੇ ਉਹਨੂੰ ਵੀ ਦੱਸਿਆ ਸੀਗਾ, ਤੇ ਸੋਨੂ ਨੂੰ ਤੇ ਨਹੀਂ ਮੈਂ ਲਾਇਆ, ਇਹਨਾਂ ਨੇ ਦੱਸਤਾ ਹੋਣਾ ਵਾ।
ਹਾਂਜੀ, ਇਹਨਾਂ ਨੇ ਨਾ ਵਹਿਮ ਕਰ ਕਰਕੇ ਘਰ ਦਾ ਖਰਾਬ ਕਰਤਾ ਵਾ। ਪ੍ਰੀਤੀ ਦੇ ਮਨ 'ਚ ਨਹੀਂ ਏਦਾਂ ਕੁਛ ਵੀ ਹੈਗਾ।
ਮੰਮੀ ਕਰਦੇ ਆ, ਮੰਮੀ ਕਰਦੇ, ਪ੍ਰੀਤੀ ਨਹੀਂ ਕਰਦੀ, ਮੰਮੀ ਚੁੱਕਦੇ ਰਹਿੰਦੇ ਉਹਨੂੰ ਵੀ। ਹਾਂ, ਮੇਰੇ ਮੱਥੇ ਲੱਗਿਆ ਕੀ ਹੋਣਾ, ਪਹਿਲਾਂ ਵੀ ਤੇ ਮੈਂ ਘਰੇ ਹੀ ਰਹੀ ਆ, ਤਾਂ ਹੀ ਰੱਬ ਨੇ ਦਿੱਤਾ। ਤੇ ਜੇ ਮੈਨੂੰ ਨਹੀਂ ਦਿੱਤਾ ਤੇ ਬੱਚਾ ਤੇ ਮੇਰੇ ਹੁਣ ਕਿਸੇ ਦੇ ਵੱਸ ਦੀ ਗੱਲ ਥੋੜੀ ਕਿ ਹਨਾ।
ਹਾਂਜੀ, ਸਹੀ ਗੱਲ ਆ।
ਤੂੰ ਆਈ ਹਾਂ ਬਾਊ, ਸਮਝਾਈਂ, ਮੇਰਾ ਬੜਾ ਹੀ ਜੀ ਕਰਦਾ ਵੀ ਚੁੱਕਾਂ ਤੇ ਵੇਖਾਂ ਉਹਨੂੰ ਮੈਂ।
ਹਾਂਜੀ, ਤੇ ਟੈਨਸ਼ਨ ਨਾ ਲਓ, ਕੋਈ ਨਾ ਮੈਂ ਆ ਜਾਣਾ, ਫਿਰ ਕਰਦੇ ਮੰਮੀ ਨਾਲ ਗੱਲ ਬਿਠਾ ਕੇ।
ਠੀਕ, ਠੀਕ, ਚੰਗਾ।
ਨਹੀਂ, ਹਾਂ। ਫਰਜ਼ ਤੇ ਮੰਮੀ ਦਾ ਹੀ ਮੈਨੂੰ ਫੋਨ ਲਾ ਕੇ ਦੱਸਣ ਦਾ, ਮੰਮੀ ਨੇ ਤਾਂ ਲਾਇਆ ਨਹੀਂ। ਚਲੋ ਕੋਈ ਨਾ, ਮੈਂ ਦੱਸੂੰਗੀ ਨਹੀਂ ਕਿ ਮੈਨੂੰ ਆ ਗਈ ਭਰਜਾਈ ਦਾ।
ਹਾਂ, ਹਾਂ, ਠੀਕ, ਠੀਕ ਆ। ਚੱਲ ਠੀਕ। ਹਾਂਜੀ। ਚੰਗਾ ਬਾਊ, ਚੰਗਾ।
ਹਾਂਜੀ, ਠੀਕ।
ਹਾਂ, ਚੰਗਾ। ਓਕੇ।
ਪ੍ਰੀਤੀ, ਆਪਦੀ ਮੰਮੀ ਨੂੰ ਫੋਨ ਲਾ ਦੇਣਾ ਸੀ ਤੇ ਆਪਦੀ ਭੈਣ ਨੂੰ ਸੱਦ ਲੈਣੀ, ਤੈਨੂੰ ਠੰਡਾ ਤੱਤਾ ਦਿੰਦੀ ਉਹ।
ਮੰਮੀ, ਮੈਂ ਕਰਤਾ ਫੋਨ, ਕੋਈ ਨਹੀਂ, ਡੈਡੀ ਕਹਿੰਦੇ ਮੈਂ ਛੱਡ ਜਾਨਾ ਵਾ।
ਅੱਛਾ।
ਹਾਂ, ਤੇ ਤੂੰ ਦੀਦੀ ਨਾਲ ਇਦਾਂ ਕਿਉਂ ਕਰਦੀ ਹੁੰਨੀ ਆ? ਵਿਤਕਰਾ ਕਿਉਂ ਕਰਦੀ ਆ?
ਚੁੱਪ ਕਰ ਜਾ, ਦੀਦੀ ਦਾ ਨਾਂ ਲੈਨੀ ਆ, ਮੈਂ ਤੇਰੀ ਜ਼ਬਾਨ ਖਿੱਚ ਦੂੰਗੀ। ਉਹ ਤਾਂ ਕਾਲੇ ਮੂੰਹ ਵਾਲੀ ਆ, ਉਹਨੇ ਤਾਂ ਅਜੇ ਤੱਕ ਮੈਨੂੰ ਖੁਸ਼ੀ ਨਹੀਂ ਵਿਖਾਈ।
ਇਹ ਵੀ ਉਹਨਾਂ ਦਾ ਹੀ ਬੱਚਾ ਵਾ।
ਨਾ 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 ਨਾ, ਉਹਦਾ ਨਾਂ ਨਹੀਂ ਤੂੰ ਲੈਣਾ ਵਿੱਚ ਦੀਦੀ ਦਾ। ਉਹਦੇ ਪੁੱਠੇ ਪੈਰਾਂ ਵਾਲੀ ਆਈ ਆ।
ਕੋਈ ਗੱਲ ਨਹੀਂ, ਇੰਨਾ ਵਹਿਮ ਨਹੀਂ ਕਰੀਦਾ ਹੁੰਦਾ, ਫਿਰ ਕਿਹੜੀ ਗੱਲ, ਮੰਨੂ ਨੇ ਵੀ ਆ ਜਾਣਾ ਸ਼ਾਮਾਂ ਤੱਕ। ਚੱਲ ਕੋਈ ਨਹੀਂ, ਇਹ ਵੀ ਉਹਨਾਂ ਦਾ ਹੀ ਬੱਚਾ ਵਾ।
ਚੱਲ ਕੋਈ ਨਹੀਂ, ਭੂਈ ਨੇ ਆ ਜਾਣਾ ਇਹਦੀ ਨੇ ਤੇ ਜੀ ਸਦਕੇ, ਪਰ ਉਹਦਾ ਨਾਂ ਨਹੀਂ ਵਿੱਚ ਆਉਣਾ ਚਾਹੀਦਾ।
ਠੀਕ ਹੈ।
ਦੀਦੀ ਦਾ।
ਠੀਕ ਆ। ਮੈਂ ਤੇ ਦੀਦੀ ਨੂੰ ਆਪਣਾ ਬੱਚਾ ਚੁਕਾਉਂਗੀ, ਅਸੀਂ ਰਲ ਕੇ ਪਾਲਾਂਗੇ ਦਰਾਣੀ ਜਠਾਣੀ। ਕੱਲ ਨੂੰ ਇਹਦੀ ਧੀ ਦੇ ਵੀ ਨਾ ਹੋਇਆ ਤੇ ਫੇਰ ਕੀ ਕਰੂਗੀ ਇਹ? ਫੇਰ ਵੀ ਇਹ ਏਦਾਂ ਹੀ ਕਰੂਗੀ। ਮੈਂ ਤੇ ਆਪਣੀ ਦੀਦੀ ਦੇ ਨਾਲ ਰਲ ਕੇ ਆਪਣੇ ਬੱਚੇ ਨੂੰ ਪਾਲੂੰਗੀ ਤੇ ਅਸੀਂ ਦੋਵੇਂ ਦਰਾਣੀ ਜਠਾਣੀ ਨੂੰ ਸਾਂਭਾਂਗੀਆਂ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹਦਾ ਇੱਥੇ ਬਹਿ ਜਾ। ਹਾਂ, ਮਿੰਟ ਕੁ ਬਹਿ ਜਾ ਇੱਥੇ, ਲਾਗੇ ਨੀ ਜਾਣਾ ਅਜੇ। ਹੋਰ ਠੀਕ ਠਾਕ ਉੱਥੇ?
ਹਾਂਜੀ।
ਕੁੜੇ ਕੁਲਵਿੰਦਰ।
ਹਾਂਜੀ ਮੰਮੀ।
ਤੈਨੂੰ ਨੀ ਪਤਾ ਲੱਗਦਾ ਬਾਹਰ ਕੋਈ ਆਇਆ ਗਿਆ ਵਾ, ਦੀਦੀ ਆਈ ਆ। ਪਾਣੀ ਦਿਆ ਪਿਆ ਘੁੱਟ ਕੁੜੀ ਨੂੰ।
ਲਿਆਉਣੀ ਪਾਣੀ।
ਹੁਣ ਤੁਸੀਂ ਵੀ ਜ਼ਿਆਦਾ ਜੀਣਾ ਹਰਾਮ ਕਰਤਾ ਵਾ ਭਰਜਾਈ ਦਾ।
ਚੁੱਪ ਕਰ ਜਾ ਧੀਏ ਤੂੰ।
ਭਰਜਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਬਤਾ ਗਈ?
ਵਧੀਆ, ਤੁਸੀਂ ਕਿੱਥੇ ਅੰਦਰ ਰਹਿੰਦੇ ਜੋ ਰਸੋਈਆਂ 'ਚ?
ਮੈਂ ਕੰਮ ਕਰਨ ਡਈ ਸੀ ਰਸੋਈ 'ਚ।
ਬਹਿ ਜਾਓ।
ਬੈਠੀ, ਕੋਈ ਨੀ, ਪੀ ਲੈ ਪਾਣੀ।
ਕੋਈ ਨਾ, ਬਹਿ ਜਾਓ ਤੁਸੀਂ। ਕੋਈ ਨਾ, ਚੱਕ ਲੈਣਾ ਬਾਅਦ ਚ, ਤੁਸੀਂ ਬਹਿ ਜਾਓ।
ਹੋਰ ਮੰਨੂ, ਵਧਾਈ ਹੋਵੇ, ਤੂੰ ਭੂਆ ਬਣ ਗਈ।
ਤੁਹਾਨੂੰ ਵੀ, ਤੇ ਤਾਈ ਬਣ ਗਏ।
ਹਾਂ।
ਹੋਰ?
ਹਾਂ, ਠੀਕ ਆ, ਵਧੀਆ। ਸਵਖਤੇ ਤੁਰੀ ਹੋਣੀ ਆ?
ਹਾਂਜੀ, ਮੈਂ ਸਵੇਰ ਦੀ 7:20 ਦੀ ਬੱਸ ਹੀ ਫੜ ਲਈ ਸੀ।
ਅੱਛਾ ਅੱਛਾ, ਠੀਕ ਠੀਕ। ਰਵੇਂਗੀ ਨਾ ਹੁਣ ਇੱਕ ਦੋ ਦਿਨ?
ਹਾਂਜੀ, ਮੈਂ ਰਹਿਣਾ ਹੁਣ।
ਠੀਕ ਆ। ਕਿੱਦਾਂ ਚੱਲਦੀ ਸਟੱਡੀ ਤੇਰੀ?
ਬਹੁਤ ਵਧੀਆ ਚੱਲਦੀ ਪਈ ਆ ਤੇ ਮਾੜਾ ਥੋੜੀ ਜਿਹੀ ਹੁਣ ਰਿਲੈਕਸ ਹੋਣਾ, ਐਗਜ਼ਾਮ ਤੇ ਉਹਨਾਂ ਨੇ ਦਿੱਤੀਆਂ ਆਫ ਤੇ ਉਹਨਾਂ ਨੇ, ਮੈਂ ਬੋਲਿਆ ਕਿ ਚਲ ਥੋੜਾ ਜਿਹਾ ਰਿਲੈਕਸ ਹੋ ਆਵਾਂ ਘਰ ਜਾ ਕੇ।
ਠੀਕ ਠੀਕ।
ਨਾਲੇ ਬੇਬੀ ਵੇਖ ਆਵਾਂ।
ਹਾਂ ਹਾਂ, ਠੀਕ, ਚੰਗਾ ਕੀਤਾ। ਹੋਰ ਰੋਟੀ ਤੇ ਨਹੀਂ ਖਾਣੀ?
ਨਹੀਂ, ਰੋਟੀ ਇੱਥੇ ਨਹੀਂ ਮੈਂ ਖਾਣੀ, ਚਾਹ ਪੀਊਂਗੀ ਥੋੜੇ ਟਾਈਮ ਤੱਕ।
ਠੀਕ ਆ।
ਜਾ ਉੱਠ ਕੇ ਹੁਣ ਕੋਈ ਕੰਮ ਕਰ ਲੈ, ਲੈ ਜਾ ਭਾਂਡੇ।
ਮੰਮੀ, ਤੁਹਾਡਾ ਵੀ ਕੋਈ ਹਾਲ ਨਹੀਂ, ਤੁਸੀਂ ਥੋੜਾ ਜਿਹਾ ਹਨਾ ਸੋਚਿਆ ਕਰੋ ਬੋਲਣ ਲੱਗੇ। ਸਵੇਰ ਤੋਂ ਕੰਮ ਕਰਦੇ ਰਹਿੰਦੇ, ਹੁਣੇ ਵੀ ਤੁਹਾਡੀ ਅਨਪੜ੍ਹਤਾ ਵਾਲੀ ਗੱਲਾਂ ਹੀ ਰਹੀਆਂ ਵਾ। ਓਦਾਂ ਬੰਦਾ ਕਹਿੰਦੇ ਪੁੱਤ ਉੱਠ ਕੇ ਕੰਮ ਕਰ ਲਾ ਕੋਈ। ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ ਕੋਈ ਨਹੀਂ। ਔਰ ਜੇ ਮੇਰੇ ਨਾਲ ਇਹ ਸਭ ਹੋਇਆ ਮੇਰੇ ਸਹੁਰੇ ਜਾ ਕੇ ਫੇਰ? ਚਲੋ ਮੰਮੀ, ਆਪਾਂ ਵੇਖ ਲਈਏ, ਨਾਲੇ ਉਹਨੂੰ ਲੈ ਜਾਈਏ ਭਰਜਾਈ ਨੂੰ।
ਧੀਏ, ਉਹਨੂੰ ਨੀ ਮੱਥੇ ਲਾਉਣਾ।
ਇਹ ਕੀ ਗੱਲ ਹੋਈ ਮੰਮੀ ਫਿਰ? ਤੇਰੀ ਉਹੀ ਗੱਲਾਂ ਰਹੀਆਂ। ਅਸੀਂ ਚੰਡੀਗੜ੍ਹ ਸਟੱਡੀ ਕਰਨ ਡਏ ਆ, ਇਹ ਗੱਲੋਂ ਕਰਨ ਉੱਥੇ ਤੁਹਾਨੂੰ ਥੋੜੇ ਪਤਾ ਹੋਣਾ ਤੇ ਬੈਕਗ੍ਰਾਉਂਡ ਏਰੀਆ ਵਾਲਾ ਹਿਸਾਬ ਹੀ ਰਿਹਾ, ਇਲਿਟਰੇਟ ਇੰਨੇ ਵੀ ਨਹੀਂ ਰਹੀਦਾ ਜਿੰਨਾ ਤੁਸੀਂ ਜੋ।
ਨਹੀਂ ਧੀਏ।
ਜੇ ਇਹ ਸਭ ਮੇਰੇ ਨਾਲ ਹੋਇਆ ਫਿਰ ਕੀ ਕਰਨਾ ਤੇ ਅੱਗੇ ਜਾ ਕੇ? ਇੱਕ ਤੇ ਵਿਚਾਰ ਭਰਾ ਦੋਵੇਂ ਫੌਜ ਚ ਆ, ਉਹਨਾਂ ਦੀ ਜਿੰਨੀ ਪੇਮੈਂਟ ਆਉਂਦੀ ਉਹ ਆਪ ਤੁਹਾਨੂੰ ਫੜਾਉਂਦੇ ਆ। ਉਹਨਾਂ ਨੇ ਕਦੇ ਬੋਲਿਆ ਮੈਨੂੰ ਆਹ ਸੂਟ ਚਾਹੀਦਾ, ਮੈਨੂੰ ਆਹ ਚੀਜ਼ ਚਾਹੀਦੀ ਆ? ਉਹਨਾਂ ਦੇ ਵੀ ਚਾਅ ਵਾਧੂ ਆ, ਬਟ ਉਹ ਨਾ ਇਹ ਹੈ ਕਿ ਬਸ ਉਹ ਗਰੀਬ ਘਰੋਂ ਆ, ਇਸ ਲਈ ਤੇ ਇਹ ਸਭ ਕਰਦੇ ਉਹਨਾਂ ਨਾਲ ਕਿ ਦੱਸਣ ਨਹੀਂ ਸਕਦੇ ਕਿਸੇ ਨੂੰ। ਵੀਰਾ ਤੇ ਵੀਰਾ ਉਹਨਾਂ ਦੇ ਜੀਣਾ ਹਰਾਮ ਕਰਦਾ, ਤੁਸੀਂ ਤੇ ਤੁਸੀਂ ਨਾ ਉਹਨਾਂ ਦੇ ਅਗਾੜੀ ਨਿਆਣਾ ਕੋਈ।
ਧੀਏ, ਮੇਰੀ ਸੁਣ ਲੈ ਗੱਲ ਤੂੰ, ਜਿੰਨਾ ਚਿਰ ਉਹ ਪਲਿਆ ਨਾ, ਮੈਂ ਉਹਦੇ ਮੱਥੇ ਨਹੀਂ ਲਾਉਣਾ।
ਇਹ ਗੱਲ ਨਹੀਂ ਹੋਣੀ ਫਿਰ। ਮੈਂ ਵੀ ਵੇਖਦੀ ਹਾਂ ਕਿ ਤੁਸੀਂ ਕਿਵੇਂ ਨਹੀਂ ਉਹਨੂੰ ਅੰਦਰ ਜਾਣ ਦਿੰਦੇ। ਭਰਜਾਈ, ਆ ਜਾਓ, ਆਪਾਂ ਵੇਖਣ ਚੱਲੀਏ।
ਹਾਂ ਮੈਨੂੰ।
ਆ ਜਾਓ, ਆਪਾਂ ਵੇਖਣ ਚੱਲੀਏ, ਨਾਲੇ ਪ੍ਰੀਤੀ ਨੂੰ ਵੇਖੀਏ ਤੇ ਨਾਲੇ ਬੇਬੀ ਨੂੰ ਵੇਖੀਏ।
ਮੰਮੀ ਗੁੱਸੇ ਹੋ।
ਨਹੀਂ ਹੁੰਦੇ ਕੁਛ, ਤੁਸੀਂ ਵੀ ਜ਼ਿਆਦਾ ਹੀ ਡਰਦੇ ਜੋ। ਮੈਂ ਵੇਖਦੀ ਮੰਮਾ ਕਿੱਦਾਂ ਰੋਕਦੇ ਤੁਹਾਨੂੰ। ਇਹਨਾਂ ਨੇ ਤਾਂ ਹੱਦ ਹੀ ਕੀਤੀ ਹੋਈ ਆ।
ਜਿੰਨਾ ਮਰਜ਼ੀ ਮੈਂ ਇਹਨੂੰ ਆਖਾਂ, ਇਹਨੇ ਨੀ ਕੁੜੀ ਨੇ ਆਖੇ ਲੱਗਣਾ ਕਿਤੇ, ਏਡੀ ਬਲੱਛਣੀ ਇਹ ਵੀ ਨਾਲ ਹੀ।
ਸਤਿ ਸ਼੍ਰੀ ਅਕਾਲ ਭਰਜਾਈ, ਨਾਲੇ ਤੁਹਾਨੂੰ ਵਧਾਈ ਹੋਵੇ।
ਤੁਹਾਨੂੰ ਵਧਾਈਆਂ ਹੋਣ। ਤੁਹਾਨੂੰ ਵਧਾਈ ਹੋਵੇ ਦੀਦੀ। ਸ਼ੁਕਰ ਹੈ ਦੀਦੀ, ਤੂੰ ਵੀ ਵੇਖਣ ਆਈ ਆ ਕਿਤੇ ਤਿੰਨਾਂ ਦਿਨਾਂ ਬਾਅਦ।
ਮੈਨੂੰ ਬੜਾ ਚਾਅ ਸੀ, ਮੈਨੂੰ ਮੰਮੀ ਨਹੀਂ ਅੰਦਰ ਆਉਣ ਦਿੰਦੀ ਤੇ ਮੈਂ ਕੀ ਕਰਦੀ?
ਮੰਮੀ ਦਾ ਤੇ ਉਹੀ ਕੁਛ ਨਹੀਂ ਆ, ਪਤਾ ਨਹੀਂ ਕੀ ਗੱਲ, ਸਾਰੇ ਹੀ ਆ ਜੋਬ ਕਰਦੇ ਆ ਤੇ ਅਨਪੜ੍ਹਾਂ ਵਾਂਗੂ ਕਰਦੀ ਰਹਿੰਦੀ।
ਬੜਾ ਇਹਨਾਂ ਨੇ ਨਹੀਂ ਆਉਣੇ, ਮੈਂ ਜ਼ਬਰਦਸਤੀ ਲਿਆਂਦਾ। ਤੇ ਪਹਿਲਾਂ ਉਹਨਾਂ ਨੂੰ ਚੁਕਾ ਭਰਜਾਈ ਵੱਡੇ ਨੂੰ।
ਵਾਹ, ਕਿੰਨਾ ਚੰਗਾ ਲੱਗਾ ਨਾ?
ਹਾਂ।
ਚੱਲ ਹੁਣ ਭੂਆ ਨੂੰ ਵੀ ਚੁਕਾ ਦੇ।
ਵੀਰੇ ਵਰਗੇ ਹੀ ਹੈ ਨਾ, ਸੇਮ।
ਕਿੰਨਾ ਸੋਹਣਾ ਵਾ ਨਾ? ਨਜ਼ਰ ਨਾ ਲੱਗ ਜਾਏ।
ਮੰਮੀ ਨੇ ਬੁਰਾ ਹਾਲ, ਨਹੀਂ ਤੇ ਚੰਗੇ ਭਲੇ ਆ ਸਭ ਕੁਛ।
ਮੈਨੂੰ 2 ਦਿਨ ਹੋ ਗਏ ਅੱਜ ਮੰਮੀ ਨੇ ਮੈਨੂੰ ਅੰਦਰ ਹੀ ਨਹੀਂ ਆਉਣ ਦਿੱਤਾ। ਤੇ ਪ੍ਰੀਤੀ ਨੂੰ ਮੈਂ ਆਖਿਆ ਕਿ ਨਾ ਪ੍ਰੀਤੀ ਨੇ ਗੁੱਸਾ ਕਰਨਾ, ਘਰੇ ਜਾਣ ਕੇ ਨਹੀਂ ਦੀਦੀ ਆਈ। ਮੈਨੂੰ ਤਾਂ ਮੰਮੀ
ਪਤਾ ਵਾ ਭਰਜਾਈ ਨੂੰ ਕਿ ਕੀ ਮੰਮੀ ਕਰਦੇ ਆ। ਪਿੰਡ ਵਾਲੇ ਕੀ ਆਂਦੇ ਹੋਵੇ, ਦਾਈ ਕੀ ਆਂਦੇ ਹੋਵੇ, ਇਹ ਇੰਨਾ ਬੁਰਾ ਹਾਲ ਇਹਨਾਂ ਦੇ ਘਰ ਦਾ।
ਕੋਈ ਨਹੀਂ ਦੀਦੀ, ਤੇਰਾ ਵੀ ਹੈ, ਤੂੰ ਵੀ ਚੁੱਕਿਆ ਕਰ।
ਮੰਮਾ, ਹੁਣ ਇਹ ਸਭ ਕੁਝ ਛੱਡ ਦੋ ਜੋ ਪਿੱਛੇ ਹੋ ਗਿਆ ਵਾ। ਇਹ ਆਪਣੇ ਦੋਵੇਂ ਭਰਾ ਹੁਣ ਕੰਮ ਕਰਨ ਡਏ, ਜਾਂ ਸਾਰੀ ਸਟੱਡੀ ਮੇਰੀ ਉਹਨਾਂ ਨੇ ਕਰਾਉਣੀ ਸਟਾਰਟ ਕਰਾਈ ਆ, ਠੀਕ ਆ। ਹੁਣ ਸਾਰਾ ਖਰਚਾ ਉਹਨਾਂ ਨੇ ਚੱਕਿਆ ਵਾ, ਆਪਾਂ ਨੂੰ ਕੋਈ ਟੈਨਸ਼ਨ ਤੇ ਨਹੀਂ ਆ ਨਾ। ਤੇ ਤੁਸੀਂ ਵੀ ਥੋੜਾ ਉਹਨਾਂ ਬਾਰੇ ਸੋਚੋ ਨਾ। ਉਹਨਾਂ ਨੂੰ ਕੀ ਪਤਾ ਹੁਣ ਉੱਥੇ ਬੈਠਿਆਂ ਨੂੰ ਕਿ ਤੁਸੀਂ ਉਹਨਾਂ ਦੀ ਵਾਈਫ ਨਾਲ ਕੀ ਕਰਦੇ ਪਏ ਜੋ ਇਹ ਸਭ ਕੁਛ।
ਜੇ ਉਹਨੇ ਕੰਮ ਛੱਡਣੇ ਤਾਂ ਦੱਸ ਦਿਓ ਮੈਨੂੰ, ਤੇ ਨਹੀਂ ਛੱਡਣੇ ਉਹਨਾਂ ਦੋਵਾਂ ਨੂੰ ਭੈਣਾਂ ਬਣ ਕੇ ਰਹਿਣ ਦਿਓ। ਉਹਨਾਂ ਦੀ ਆਪਸ 'ਚ ਨਹੀਂ ਕੋਈ ਲੜਾਈ, ਤੁਸੀਂ ਪਾਉਂਦੇ ਜੋ ਲੜਾਈਆਂ। ਜੇ ਹੁਣ ਸਭ ਕੁਝ ਮੇਰੇ ਨਾਲ ਵੀ ਆ, ਫੇਰ ਲੈ ਆਓ, ਮੈਨੂੰ ਵੀ ਨਾ ਜਵਾਕ ਹੋਇਆ, ਅਗਲੇ ਮੈਨੂੰ ਇੱਕ ਧੱਕੇ ਮਾਰ ਕੇ ਕੱਢੂਏ, ਕੰਮ ਕਰਾਊ ਮੇਰੀ ਸੱਸ ਤੁਹਾਡੇ ਵਰਗੋਂ, ਫੇਰ ਕੀ ਕਰੂਏ?
ਧੀਏ, ਤੂੰ ਤੇ ਮੇਰੀਆਂ ਅੱਖਾਂ ਖੋਲਤੀਆਂ, ਇਹ ਤੇ ਰੱਬ ਦੀ ਦਾਤ ਆ।
ਸਹੀ ਗੱਲ ਆ, ਚੰਗਾ ਤੁਹਾਡੇ ਅੱਖਾਂ ਖੁੱਲ ਗਈਆਂ।
ਇਹ ਭੈਣਾਂ ਭੈਣਾਂ ਰਲ ਕੇ ਰਹਿਣ, ਮੈਂ ਪੋਤਰਾ ਖਿਡਾਊਂਗੀ, ਮੈਂ ਆਪਦੀ ਝੋਲੀ ਪਾਉਂਗੀ, ਇਹ ਕੰਮ ਕਰਿਆ ਕਰਨਗੀਆਂ।
ਸਹੀ ਗੱਲ ਆ, ਮਾਫੀ ਮੰਗੋ ਭਰਜਾਈ ਕੋਲੋਂ।
ਇਸ ਗੱਲ ਦੀ ਪੁੱਤ ਧੀਓ ਤੁਸੀਂ ਮੈਨੂੰ ਮਾਫੀ ਦੇ ਦਿਓ।
ਨਹੀਂ ਮੰਮੀ, ਮਾਫੀ ਨਾ ਮੰਗੋ, ਤੁਸੀਂ ਵੱਡੇ ਹੋ, ਕੋਈ ਨਹੀਂ, ਤੁਸੀਂ ਜੋ ਵੀ
ਮੈਨੂੰ ਮਾਫ ਕਰ ਦਿਓ, ਮੇਰੀਆਂ ਅੱਖਾਂ ਖੋਲਤੀਆਂ ਮੇਰੀ ਧੀ ਨੇ।
ਨਹੀਂ ਮੰਮੀ, ਮਾਫੀ ਨਾ ਮੰਗੋ ਤੁਸੀਂ, ਆਪਾਂ ਘਰ 'ਚ ਪਿਆਰ ਨਾਲ ਰਿਹਾ ਕਰੀਏ। ਮੰਮੀ, ਮੇਰੇ ਕਿਹੜੇ ਵੱਸ ਦੀ ਗੱਲ ਆ। ਤੇ ਹੁਣ ਚਲੋ ਭਾਵੇਂ ਇਹ ਸੋਨੂ ਦੇ ਹੋਇਆ ਚਾਹੇ ਸਾਡੇ ਆ, ਸਾਡਾ ਬੱਚਾ ਹੈ ਸਾਂਝਾ, ਆਪਣੇ ਘਰ 'ਚ ਰੌਣਕ ਲੱਗੀ ਹੈ।
ਕੋਈ ਨਹੀਂ, ਤੁਸੀਂ ਰਲ ਮਿਲ ਕੇ ਪਾਲੋ।
ਠੀਕ ਆ ਮੰਮੀ।
ਰੱਬ ਨੇ ਤੁਹਾਨੂੰ ਦਿੱਤਾ, ਬਾਜੀ ਦਿੱਤੀ ਆ।
ਹੁਣ ਭਰਜਾਈ
Thank you ਮੰਨੂ, ਮਿਹਰਬਾਨੀ, ਤੂੰ ਸਾਨੂੰ ਇਕੱਠਿਆਂ ਕੀਤਾ।
ਕੋਈ ਨਾ, ਕੱਲ ਮੈਂ ਚਲੇ ਜਾਣਾ, ਮਤਲਬ ਪਹਿਲਾਂ ਸੋਲਵ ਕਰਾ ਕੇ ਜਾਵਾਂ। ਮੈਂ ਇਹ ਸਭ ਵੀ ਸੋਲਵ ਕਰਾਉਣਾ ਹੀ ਹਾਂ। ਮੈਨੂੰ ਪਤਾ ਲੱਗ ਗਿਆ ਉੱਥੇ ਚੰਡੀਗੜ੍ਹ ਕਿ ਕੀ ਜ਼ੁਲਮ ਹੋਣ ਡੇ ਵੱਡੀ ਭਰਜਾਈ ਨਾਲ। ਇਹ ਹਰੇਕ ਘਰ ਦੀ ਸਟੋਰੀ ਆ, ਸਾਰੇ ਲੋਕ ਇਦਾਂ ਹੀ ਹਨਾ, ਜਿਹੜੇ ਸੱਸਾਂ ਵਾ ਜ਼ੁਲਮ ਕਰਦੇ ਰਹਿੰਦੀਆਂ, ਆਪਦੀਆਂ ਕਈ ਨੌਵਾਂ ਦੇ ਵਿੱਚ ਵਿਤਕਰਾ ਕਰਦੀਆਂ। ਜਿਹੜੀ ਗਰੀਬ ਹੁੰਦੀ ਆ ਪਿੱਛੋਂ ਵਿਚਾਰੀ, ਉਹਨੂੰ ਹੋਰ ਜ਼ਿਆਦਾ ਜ਼ੁਲਮ ਕਰਨਾ, ਜਿਹੜੀ ਅਮੀਰ ਆ ਉਹਨੂੰ ਸ਼ੈ ਦੇਣੀ। ਪਰ ਘਰ ਦੇ ਜਿਹੜੀਆਂ ਬੇਟੀਆਂ ਵਾ ਉਹ ਇਸ ਚੀਜ਼ ਨੂੰ ਰੋਕ ਸਕਦੀਆਂ ਵਾ। ਇਹ ਜਿਹੜੀ ਸਟੋਰੀ ਬਣਾਈ ਹੈ ਤੇ ਮੋਰਲ ਵੈਲਿਊ ਇਹ ਆ ਕਿ ਆਪਦੇ ਘਰ 'ਚ ਇਹ ਹਨਾ ਮਤਲਬ ਇਕੱਠੇ ਰਹੋ, ਨਾ ਕਿ ਅੱਡੋ ਅੱਡ ਰਹੋ, ਔਰ ਵਿਤਕਰਾ ਨਾ ਕਰੋ ਕਿ ਹਾਂ ਵੱਡੀ ਆ, ਛੋਟੀ ਆ, ਇਹਦਾ ਬੱਚਾ ਨਹੀਂ ਹੋਇਆ, ਇਹ ਇਦਾਂ ਦੀ ਆ, ਇਹ ਗਰੀਬ ਘਰੋਂ ਆ ਤੇ ਜ਼ੁਲਮ ਕਰੇ, ਇਹ ਸਭ ਛੱਡ ਦੋ। ਘਰ ਦੀਆਂ ਕੁੜੀਆਂ ਹੀ ਆ ਜਿਹੜੀਆਂ ਇਹ ਸਭ ਚੀਜ਼ਾਂ ਰੋਕ ਸਕਦੇ। ਕਈ ਘਰ ਦੀਆਂ ਕੁੜੀਆਂ ਅੱਡੋ ਅੱਡ ਕਰਾ ਦਿੰਦੇ, ਪਰ ਮੇਰੀ ਮੰਨਣਾ ਆ ਕਿ ਆਪਾਂ ਨੂੰ ਜੋੜਨਾ ਚਾਹੀਦਾ ਆਪਣੀ ਫੈਮਿਲੀ ਨੂੰ।